ਤਾਂ ਇਹ ਬਹੁਤ ਵੱਡਾ ਇਸ਼ੂ ਹੈ, ਕੋਈ ਛੋਟੀ ਗੱਲ ਨਹੀਂ ਹੈ।
ਜੀ
ਵੈਸੇ ਮਾਸਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਜੇ ਕਿਤੇ ਪੇਪਰ ਲੀਕ ਹੋ ਗਿਆ ਜਾਂ ਕੋਈ ਸਕੈਮ ਹੋ ਗਿਆ, ਜੇ ਮੱਧ ਪ੍ਰਦੇਸ਼ 'ਚ ਹੋਇਆ ਜਾਂ ਦਿੱਲੀ 'ਚ ਹੋਇਆ, ਹਰਿਆਣੇ 'ਚ ਹੁੰਦਾ, ਤਾਂ ਸਾਡੇ ਨਾਲ ਕਿਵੇਂ ਇਫੈਕਟ ਕਰਦਾ। ਪਰ ਓਵਰਆਲ ਹਰ ਬੰਦੇ ਦੀ ਜ਼ਿੰਦਗੀ ਤੇ ਉਹਦਾ ਅਸਰ ਪੈ ਰਿਹਾ, ਨੋਇੰਗਲੀ ਅਨਨੋਇੰਗਲੀ।
ਜੀ।
ਤੁਸੀਂ ਇਸ ਗੱਲ ਨੂੰ ਕਿਵੇਂ ਪ੍ਰੈਜ਼ੈਂਟ ਕਰ ਸਕੇ?
ਭਾਜੀ, ਇਹਦੇ ਵਿੱਚ ਨਾ ਮਲਟੀਪਲ ਲੇਅਰਸ ਨੇਗੀਆਂ ਕਿ ਜਿਨ੍ਹਾਂ ਤੇ ਅਸਰ ਪੈ ਰਿਹਾ ਤੇ ਜਿਹੜੇ ਅਸਰ ਪਾ ਰਹੇ ਨੇ, ਔਰ ਇੱਕ ਤੀਸਰੀ ਧਿਰ ਆ ਗਈ ਜਿਹੜੀ ਉਹਦਾ ਫਾਇਦਾ ਚੱਕ ਰਹੀ ਆ। ਅਸੀਂ ਉਹਨਾਂ ਫੈਮਿਲੀਜ਼ ਨੂੰ ਵੀ ਅਸੀਂ ਰਿਸਰਚ ਦੇ ਵਿੱਚ ਲੱਭਿਆ ਜਿਨ੍ਹਾਂ ਨੇ ਸੁਈਸਾਈਡ ਕੀਤਾ ਐਗਜ਼ਾਮ ਤੋਂ ਬਾਅਦ, ਔਰ ਉਹਨਾਂ ਪਰਿਵਾਰਾਂ ਦੀ ਅੱਜ ਹਾਲਤ ਕੀ ਹੈ ਜਿਨ੍ਹਾਂ ਦਾ ਇੱਕੋ ਬੱਚਾ ਸੀਗਾ, ਇੱਕ ਫੈਮਿਲੀ ਸੀ, ਉਹ ਭੱਠੇ 'ਤੇ ਕੰਮ ਕਰਦੇ ਸੀ ਫਾਦਰ, ਉਹਨਾਂ ਦਾ ਬੱਚਾ ਸੀਗਾ ਜਿਹਨੂੰ ਲੱਗਦਾ ਸੀ, ਕੁੜੀ ਸੀ, ਕਿ ਮੈਨੂੰ ਨੌਕਰੀ ਮਿਲ ਜੂਗੀ, ਬਹੁਤ ਅੱਛਾ ਐਗਜ਼ਾਮ ਹੋਇਆ ਸੀ ਉਹਦਾ, ਤੇ ਆਲ ਆਫ ਸਡਨ ਪਤਾ ਲੱਗਦਾ ਕਿ ਪੇਪਰ ਲੀਕ ਹੋ ਗਿਆ, ਕੈਂਸਲ ਹੋ ਗਿਆ, ਤੇ ਕੁੜੀ ਨੇ ਸੁਸਾਈਡ ਕਮਿਟ ਕਰ ਲਿਆ, ਤੇ ਉਸ ਤੋਂ ਬਾਅਦ ਫਾਦਰ ਨੂੰ ਪੈਰਾਲਾਈਜ਼ ਅਟੈਕ ਆ ਗਿਆ, ਤੇ ਅੱਜ ਉਹਨਾਂ ਦੀ ਜ਼ਿੰਦਗੀ ਬਦ ਤੋਂ ਬੱਤਰ ਆ।